ਅਮੀਰ ਆ ਜਾਂ ਫਿਰ ਗਰੀਬ ਆ, ਚਾਹੇ ਕਰੋੜਪਤੀ ਆ, ਚਾਹੇ ਅਰਬਪਤੀ ਆ, ਹਰ ਇੱਕ ਇਨਸਾਨ ਕੋਲ ਅਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ, ਸਫਲ ਹੋਣਾ ਤੇ ਬਿਮਾਰੀਆਂ ਤੋਂ ਦੂਰ ਰਹਿਣਾ ਵਾ, ਅਸੀਂ ਮੈਂਟਲੀ ਅਨਫਿਟ ਹੋ ਜਾਵਾਂਗੇ। ਹਰ ਇੱਕ ਬੰਦੇ ਕੋਲ ਨਾ ਦਿਨ ਦੇ ਵਿੱਚ ਚੌਵੀ ਘੰਟੇ ਆ। ਇੱਕ ਮਹੀਨੇ ਬਾਅਦ ਤੁਸੀਂ ਦੇਖਣਾ ਤੁਹਾਡੀ ਜਿਹੜੀ ਲਾਈਫ ਆ, ਤੁਹਾਡੀ ਜਿਹੜੀ ਜ਼ਿੰਦਗੀ ਆ, ਬਹੁਤ ਜ਼ਿਆਦਾ ਬਦਲ ਜੇਗੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਕੁਝ ਕਰਨਾ ਚਾਹੁੰਦੇ ਹੋ, ਅੱਗੇ ਵਧਣਾ ਚਾਹੁੰਦੇ ਹੋ, ਕੋਈ ਮੁਕਾਮ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ ਨਾ, ਤਾਂ ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਤਿੰਨ ਕੰਮ ਇਹੋ ਜਿਹੇ ਦੱਸਾਂਗਾ ਜਿਹੜੇ ਤੁਹਾਨੂੰ ਹਰ ਰੋਜ਼ ਹਰ ਰੋਜ਼ ਕਰਨੇ ਹੀ ਚਾਹੀਦੇ ਨੇ। ਅਗਰ ਤੁਸੀਂ ਉਹ ਤਿੰਨ ਕੰਮ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਹਰ ਰੋਜ਼ ਤੁਸੀਂ ਕਰਦੇ ਹੋ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਯਾਰ, ਤੁਸੀਂ ਨਾ ਬਹੁਤ ਛੇਤੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਜਾਓਗੇ, ਸਫਲ ਹੋ ਜਾਓਗੇ। ਜਿਹੜੇ ਲੋਕ ਤੁਹਾਡੇ ਨਾਲ ਰਹਿੰਦੇ ਨੇ, ਕੰਮ ਕਰਦੇ ਨੇ, ਤੁਸੀਂ ਉਹਨਾਂ ਤੋਂ ਅੱਗੇ ਬਹੁਤ ਹੀ ਤੇਜ਼ੀ ਨਾਲ ਨਿਕਲ ਜਾਓਗੇ। ਸੋ ਉਹ ਕਿਹੜੇ ਕੰਮ ਨੇ, ਉਹ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਅੱਗੇ ਜਾ ਕੇ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਆਪਾਂ ਗੱਲ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਜਿਹੜਾ ਕੰਮ ਸਾਨੂੰ ਛੇਤੀ ਕਰਨਾ ਚਾਹੀਦਾ ਉਹ ਕਿਹੜਾ? ਉਹ ਕੰਮ ਹੈਗਾ ਜੀ ਵੀ ਸਾਨੂੰ ਸਾਰਿਆਂ ਨਾਲੋਂ ਪਹਿਲਾਂ ਛੇਤੀ ਉੱਠਣਾ ਚਾਹੀਦਾ ਵਾ। ਮਤਲਬ ਵੀ ਕਹਿੰਦੇ ਆ ਕਿ ਮਤਲਬ ਜੇ ਤੁਸੀਂ ਨਾ ਆਪਣੇ ਦਿਨ ਦੀ ਸ਼ੁਰੂਆਤ ਆ ਜਿਹੜੀ, ਉਹ ਸਾਨੂੰ ਵਧੀਆ ਤਰੀਕੇ ਨਾਲ ਕਰਨੀ ਚਾਹੀਦੀ ਆ ਤੇ ਛੇਤੀ ਸਾਨੂੰ ਉੱਠਣਾ ਚਾਹੀਦਾ ਵੀ ਸੂਰਜ ਉੱਗਣ ਤੋਂ ਪਹਿਲਾਂ, ਜੇ ਆਪਾਂ ਕਹਿ ਲਈਏ ਸੂਰਜ ਨਿਕਲਣ ਤੋਂ ਪਹਿਲਾਂ ਸਾਨੂੰ ਖੁਦ ਨੂੰ ਉੱਠਣਾ ਚਾਹੀਦਾ ਵਾ। ਉਹਦੇ ਨਾਲ ਕੀ ਹੈ ਕਿ ਦੇਖੋ, ਜੇ ਤੁਸੀਂ ਸਵੇਰੇ ਉੱਠਦੇ ਹੋ ਨਾ, ਸਵੇਰੇ ਉੱਠ ਕੇ ਤੁਸੀਂ ਹਮੇਸ਼ਾ ਆਪਣਾ ਨਹਾ ਧੋ ਕੇ ਹਨਾ, ਤੁਸੀਂ ਐਕਸਰਸਾਈਜ਼ ਵਗੈਰਾ ਕਰਕੇ ਤੁਸੀਂ ਮਤਲਬ ਜੇ ਤੁਸੀਂ ਸਾਰਿਆਂ ਨਾਲੋਂ ਪਹਿਲਾਂ ਛੇਤੀ ਉੱਠ ਜਾਂਦੇ ਹੋ ਨਾ, ਉਹਦੇ ਨਾਲ ਮਤਲਬ ਵੀ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲਦੇ ਆ। ਸਾਰਿਆਂ ਨਾਲੋਂ ਵੱਡਾ ਤਾਂ ਬੈਨੀਫਿਟ ਪਤਾ ਕੀ ਮਿਲੇਗਾ ਜੀ? ਉਹ ਬੈਨੀਫਿਟ ਹੈਗਾ ਟਾਈਮ ਆ। ਦੇਖੋ, ਹਰ ਇੱਕ ਇਨਸਾਨ ਕੋਲ, ਹਰ ਇੱਕ ਬੰਦੇ ਕੋਲ ਨਾ ਦਿਨ ਦੇ ਵਿੱਚ ਚੌਵੀ ਘੰਟੇ ਆ, ਕਿਸੇ ਕੋਲ ਕੋਈ ਵੱਧ ਨਹੀਂ ਹੈਗੇ, ਨਾ ਕਿਸੇ ਕੋਲ ਕੋਈ ਘੱਟ ਹੈਗੇ। ਜੇ ਆਪਾਂ ਕਹਿ ਦਈਏ ਵੀ ਉਹਨੂੰ ਤਾਂ ਕੁਦਰਤ ਨੇ ਪੱਚੀ ਘੰਟੇ ਦਿੱਤੇ, ਉਹਨੂੰ ਛੱਬੀ ਦਿੱਤੇ, ਉਹਨੂੰ ਤੀਹ ਦਿੱਤੇ, ਮੈਨੂੰ ਚੌਵੀ ਕਿਉਂ ਦਿੱਤੇ ਆ? ਇਦਾਂ ਦਾ ਕੋਈ ਚੱਕਰ ਨਹੀਂ ਹੈਗਾ। ਸਾਰੇ ਹਰ ਇੱਕ ਇਨਸਾਨ ਕੋਲ, ਚਾਹੇ ਕੋਈ ਅਮੀਰ ਆ ਜਾਂ ਫਿਰ ਗਰੀਬ ਆ, ਚਾਹੇ ਕਰੋੜਪਤੀ ਆ, ਚਾਹੇ ਅਰਬਪਤੀ ਆ, ਹਰ ਇੱਕ ਇਨਸਾਨ ਕੋਲ ਦਿਨ ਦੇ ਚੌਵੀ ਘੰਟੇ ਨੇ। ਤੁਹਾਡੇ ਕੋਲ ਵੀ ਚੌਵੀ ਘੰਟੇ ਆ, ਮੇਰੇ ਕੋਲ ਵੀ ਚੌਵੀ ਘੰਟੇ ਆ, ਤੇ ਉਹ ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ ਆਪਣੇ ਚੌਵੀ ਘੰਟਿਆਂ ਨੂੰ ਮਤਲਬ ਵੀ ਕਿਵੇਂ ਤੁਸੀਂ ਸਪੈਂਡ ਕਰਦੇ ਹੋ, ਮੈਂ ਆਪਣੇ ਚੌਵੀ ਘੰਟਿਆਂ ਨੂੰ ਕਿਵੇਂ ਸਪੈਂਡ ਕਰਦਾ ਵਾਂ। ਜੇ ਤੁਸੀਂ ਸਵੇਰੇ ਉੱਠ ਜਾਓਗੇ ਨਾ, ਮੰਨ ਕੇ ਚੱਲੋ ਤੁਹਾਡੇ ਨਾਲ ਦਾ ਬੰਦਾ ਸਵੇਰੇ ਛੇ ਵਜੇ ਉੱਠਦਾ ਵਾ, ਤੁਸੀਂ ਚਾਰ ਵਜੇ ਉੱਠੇ ਹੋ, ਤਾਂ ਤੁਸੀਂ ਮੰਨ ਕੇ ਚੱਲੋ ਤੁਸੀਂ ਦਿਨ ਦੇ ਵਿੱਚ ਉਹਦੇ ਤੋਂ ਦੋ ਘੰਟੇ ਪਹਿਲਾਂ ਉੱਠ ਗਏ। ਇੱਕ ਤਾਂ ਉਹਦੇ ਕੋਲ ਕਿੰਨੇ ਘੰਟੇ ਬਚੇ? ਤਾਂ ਉਹਦੇ ਕੋਲ ਚੌਵੀ ਘੰਟੇ ਦੇ ਵਿੱਚੋਂ ਉਹਦੇ ਕੋਲ ਤਾਂ ਬਹੁਤ ਘੱਟ ਬਚੇ ਨਾ, ਤੁਹਾਡੇ ਕੋਲ ਦੋ ਘੰਟੇ ਜ਼ਿਆਦਾ ਬਚ ਗਏ। ਸੋ ਇਸ ਕਰਕੇ ਆਪਣਾ ਦੋ ਘੰਟੇ ਛੇਤੀ ਉੱਠਣ ਦੀ ਕੋਸ਼ਿਸ਼ ਕਰੋ ਉਹਦੇ ਨਾਲੋਂ ਪਹਿਲਾਂ। ਉਹ ਤੋਂ ਪਹਿਲਾਂ ਉੱਠ ਕੇ ਤੁਸੀਂ ਹਨਾ ਛੇਤੀ, ਜਿੰਨੀ ਛੇਤੀ ਤੁਸੀਂ ਉੱਠੋਗੇ, ਆਪਣੇ ਜਿਹੜੇ ਕੰਮ ਤੁਹਾਡੇ ਰਹਿੰਦੇ ਨੇ ਕਰਨ ਵਾਲੇ, ਉਹ ਤੁਸੀਂ ਛੇਤੀ ਕਰ ਲਓਗੇ। ਨੰਬਰ ਦੋ ਤੇ ਹੈਗਾ ਵੀ ਡੇਲੀ ਹਰ ਰੋਜ਼ ਸੋ ਸਵੇਰੇ ਸਭ ਤੋਂ ਪਹਿਲਾਂ ਤੁਸੀਂ ਜਿਹੜਾ ਕੰਮ ਕਰਨਾ ਵਾ ਉੱਠਣ ਤੋਂ ਬਾਅਦ, ਉਹ ਤੁਸੀਂ ਮਤਲਬ ਵੀ ਕਸਰਤ ਜ਼ਰੂਰ ਕਰਨੀ ਹੀ ਕਰਨੀ ਆ, ਐਕਸਰਸਾਈਜ਼ ਤੁਸੀਂ ਕਰਨੀ ਹੀ ਕਰਨੀ ਆ।
ਤੁਸੀਂ ਚਾਹੇ ਜਿੰਮ ਦੇ ਵਿੱਚ ਚੱਲ ਜਾਓ, ਜਿੰਮ ਨਹੀਂ ਜਾ ਸਕਦੇ ਹੈਗੇ, ਤੁਸੀਂ ਕਿਸੇ ਪਾਰਕ ਦੇ ਵਿੱਚ ਚੱਲ ਜਾਓ, ਉੱਥੇ ਵੋਕ ਕਰ ਲਓ ਅੱਧਾ ਘੰਟਾ, ਪੌਣਾ ਘੰਟਾ, ਪੁਸ਼ਅਪ ਲਗਾ ਲਓ, ਚਿਨ ਅਪ ਲਗਾ ਲਓ, ਸੀਟਅਪਸ ਲਗਾ ਲਓ, ਕੁਝ ਵੀ ਕਰ ਲਓ, ਮਤਲਬ ਕੁਛ ਨਾ ਕੁਛ ਕਰਦੇ ਰਹੋ, ਐਕਸਰਸਾਈਜ਼ ਜ਼ਰੂਰ ਕਰੋ, ਕਿਉਂਕਿ ਸਾਡੇ ਸਰੀਰ ਨੂੰ ਨਾ ਜੇ ਅਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ, ਸਫਲ ਹੋਣਾ ਤੇ ਬਿਮਾਰੀਆਂ ਤੋਂ ਦੂਰ ਰਹਿਣਾ ਵਾ, ਉਹਦੇ ਲਈ ਸਾਨੂੰ ਮਤਲਬ ਵੀ ਐਕਸਰਸਾਈਜ਼ ਕਰਨੀ ਪੈਣੀ ਹੀ ਪੈਣੀ ਆ। ਜਿੰਨੀ ਅਸੀਂ ਐਕਸਰਸਾਈਜ਼ ਕਰਾਂਗੇ ਨਾ, ਅਸੀਂ ਉਨੇ ਹੀ ਫਿਜ਼ੀਕਲੀ ਅਸੀਂ ਸੈੱਟ ਹੋਵਾਂਗੇ, ਫਿਜ਼ੀਕਲੀ ਅਸੀਂ ਫਿੱਟ ਵੀ ਹੋਵਾਂਗੇ। ਫਿੱਟ ਦੇ ਨਾਲ ਨਾਲ ਜਿਹੜਾ ਅਸੀਂ ਮੈਂਟਲੀ ਜਿਹੜੀ ਅਸੀਂ ਮਤਲਬ ਮੈਂਟਲੀ ਪ੍ਰਿਪੇਅਰ ਰਵਾਂਗੇ, ਦਿਮਾਗ ਤੋਂ ਵੀ ਅਸੀਂ ਫਿੱਟ ਰਵਾਂਗੇ, ਸਰੀਰ ਤੋਂ ਵੀ ਫਿੱਟ ਰਵਾਂਗੇ। ਜੇ ਤੁਸੀਂ ਇਹ ਦੋਨਾਂ ਚੀਜ਼ਾਂ ਤੋਂ ਫਿੱਟ ਹੋ ਗਏ, ਨੰਬਰ ਇੱਕ ਦਿਮਾਗ ਤੋਂ ਫਿੱਟ ਹੋ ਗਏ, ਨੰਬਰ ਦੋ ਤੁਸੀਂ ਸਰੀਰ ਤੋਂ ਫਿੱਟ ਹੋ ਗਏ, ਜੇ ਤੁਸੀਂ ਇਹ ਦੋਨੇ ਚੀਜ਼ਾਂ ਤੋਂ ਤੁਸੀਂ ਫਿੱਟ ਹੋ ਗਏ ਨਾ, ਤੁਸੀਂ ਜ਼ਿੰਦਗੀ 'ਚ ਕਦੇ ਵੀ ਕਿਸੇ ਤੋਂ ਵੀ ਤੁਸੀਂ ਮਾਰ ਨਹੀਂ ਖਾਓਗੇ ਤੁਸੀਂ, ਕਿਉਂਕਿ ਤੁਸੀਂ ਆਮ ਬੰਦੇ ਨਾਲੋਂ ਨਾ ਤੁਸੀਂ ਸੌ ਗੁਣਾ ਅੱਗੇ ਹੋ। ਤੁਸੀਂ ਜੇ ਤੁਸੀਂ ਸਵੇਰੇ ਉੱਠ ਕੇ ਤੜਕੇ ਤੁਸੀਂ ਐਕਸਰਸਾਈਜ਼ ਕਰਦੇ ਹੋ ਨਾ, ਤਾਂ ਤੁਹਾਡੀ ਜਿਹੜੀ ਉਮਰ ਆ ਪੰਜ ਦਸ ਸਾਲ ਆਟੋਮੈਟਿਕ ਹੀ ਵੱਧ ਜਾਏਗੀ, ਕਿਉਂਕਿ ਸਵੇਰੇ ਜਿਹੜਾ ਸਾਡਾ ਮੌਸਮ ਹੁੰਦਾ ਨਾ, ਬਹੁਤ ਵਧੀਆ ਮੌਸਮ ਹੁੰਦਾ ਵਾ, ਉਹ 'ਚ ਕੋਈ ਪ੍ਰਦੂਸ਼ਣ ਨਹੀਂ ਹੁੰਦਾ, ਕੋਈ ਸ਼ੋਰ ਸ਼ਰਾਬਾ ਨਹੀਂ ਹੁੰਦਾ ਹੈਗਾ, ਕੁਛ ਵੀ ਨਹੀਂ ਹੁੰਦਾ ਹੈਗਾ। ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਚਾਹੀਦਾ ਵੀ ਅਸੀਂ ਡੇਲੀ ਆਪਣੀ ਰੂਟੀਨ ਦੇ ਵਿੱਚ ਸਵੇਰੇ ਅਸੀਂ ਉੱਠਣ ਤੋਂ ਬਾਅਦ ਐਕਸਰਸਾਈਜ਼ ਜ਼ਰੂਰ ਕਰੀਏ। ਅਸੀਂ ਆਪਣੇ ਆਪ ਨੂੰ ਚਾਲੀ ਤੋਂ ਲੈ ਕੇ ਚਾਲੀ ਪੰਤਾਲੀ ਮਿੰਟ ਤੋਂ ਲੈ ਕੇ ਇੱਕ ਡੇਢ ਘੰਟਾ ਸਾਨੂੰ ਆਪਣੇ ਆਪ ਨੂੰ ਜ਼ਰੂਰ ਦੇਣਾ ਚਾਹੀਦਾ ਵਾ। ਜੇ ਮੰਨ ਕੇ ਚੱਲੋ ਤੁਸੀਂ ਐਕਸਰਸਾਈਜ਼ ਹੁਣ ਕਰਨ ਲੱਗ ਗਏ, ਸਵੇਰੇ ਉੱਠ ਕੇ ਕਰਨ ਲੱਗ ਗਏ ਨਾ, ਤੁਸੀਂ ਬਹੁਤ ਸਾਰੀ ਬਿਮਾਰੀਆਂ ਤੋਂ ਤੁਸੀਂ ਬਚ ਜਾਓਗੇ। ਜੇ ਮੰਨ ਕੇ ਚੱਲੋ ਤੁਸੀਂ ਐਕਸਰਸਾਈਜ਼ ਨਹੀਂ ਕਰੋਗੇ, ਤੁਸੀਂ ਸਵੇ ਸਵੇਰੇ ਛੇਤੀ ਨਹੀਂ ਉੱਠੋਗੇ, ਤੁਸੀਂ ਬਿਮਾਰ ਹੋ ਗਏ, ਤੁਸੀਂ ਡਾਕਟਰ ਕੋਲ ਚੱਲ ਗਏ, ਤਾਂ ਮੰਨ ਕੇ ਚੱਲੋ ਯਾਰ ਲੱਖ ਡੇਢ ਲੱਖ ਰੁਪਏ ਨੋਰਮਲੀ ਤੁਹਾਡਾ ਲੱਗ ਜਾਣਾ ਵਾ। ਸੋ ਇਸ ਕਰਕੇ ਮੈਂ ਸਾਰੇ ਮੇਰੇ ਭੈਣ ਭਰਾਵਾਂ ਨੂੰ ਇਹ ਗੱਲ ਕਹਿੰਦਾ ਵੀ ਸਵੇਰੇ ਉੱਠਣ ਸਾਰ ਨਾ ਐਕਸਰਸਾਈਜ਼ ਜ਼ਰੂਰ ਕਰਿਆ ਕਰੋ, ਉਹ ਸਾਡੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਜੀ। ਅਗਲਾ ਕੰਮ ਹੈਗਾ ਜੀ, ਤੁਸੀਂ ਨਾ ਮਤਲਬ ਵੀ ਹਰ ਰੋਜ਼ ਕੋਈ ਨਾ ਕੋਈ ਨਾ ਇੱਕ ਕਿਤਾਬ ਜ਼ਰੂਰ ਪੜ੍ਹਿਆ ਕਰੋ। ਕੋਈ ਵੀ ਕਿਤਾਬ ਲੈ ਲਓ ਜਿਹੜੀ ਤੁਹਾਨੂੰ ਵਧੀਆ ਲੱਗਦੀ ਹੈ, ਚਾਹੇ ਤੁਹਾਨੂੰ ਕਹਾਣੀਆਂ ਦੀ ਕਿਤਾਬ ਵਧੀਆ ਲੱਗਦੀ ਆ ਜਾਂ motivation ਲੱਗਦੀ ਆ, ਕੋਈ ਵੀ ਕਿਤਾਬ ਜਿਹੜੀ ਤੁਹਾਨੂੰ ਯਾਰ ਵਧੀਆ ਲੱਗਦੀ ਹੈ ਨਾ, ਉਹਦਾ ਇੱਕ ਚੈਪਟਰ, ਇੱਕ ਚੈਪਟਰ ਕਿੰਨੇ ਪੇਜਾਂ ਦਾ ਹੁੰਦਾ? ਦੋ ਪੇਜਾਂ ਦਾ, ਤਿੰਨ ਪੇਜਾਂ ਦਾ, ਵੱਧ ਤੋਂ ਵੱਧ ਚਾਰ ਪੇਜਾਂ ਦਾ ਹੁੰਦਾ ਵਾ। ਕੋਈ ਵੀ ਇੱਕ ਕਿਤਾਬ ਲੈ ਲਓ, ਉਹਦੇ ਦੋ ਤਿੰਨ ਪੇਜ ਦਾ ਇੱਕ ਚੈਪਟਰ ਹੁੰਦਾ ਵਾ। ਇੱਕ ਚੈਪਟਰ ਨਾ ਜ਼ਰੂਰ ਪੜ੍ਹੋ, ਕਿਉਂਕਿ ਕਿਤਾਬ ਪੜ੍ਹਨ ਨਾਲ ਨਾ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲੇਗਾ, ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਤੇ ਕਿਤਾਬਾਂ ਦੇ ਵਿੱਚ ਜੋ ਵੀ ਕੁਝ ਲਿਖਿਆ ਹੁੰਦਾ ਨਾ, ਉਹ ਇੱਕ ਸੌ ਇੱਕ ਪਰਸੈਂਟ ਸੱਚ ਲਿਖਿਆ ਹੁੰਦਾ ਵਾ। ਸੋ ਇਸ ਕਰਕੇ ਹਮੇਸ਼ਾ ਕੋਸ਼ਿਸ਼ ਕਰਿਆ ਕਰੋ ਯਾਰ ਵੀ ਜਿਹੜੀਆਂ ਤੁਸੀਂ ਫੋਨ ਦੇ ਉੱਤੇ ਰੀਲਾਂ ਦੇਖਦੇ ਹੋ, WhatsApp ਚਲਾਉਂਦੇ ਹੋ, YouTube ਤੇ ਵੀਡੀਓ ਦੇਖਦੇ ਹੋ ਜਾਂ ਕੁਝ ਹੋਰ ਚੀਜ਼ਾਂ ਦੇਖਦੇ ਹੋ, ਉਹਨੂੰ ਘਟਾ ਦਿਓ, ਵੀਹ ਮਿੰਟ ਘਟਾ ਦਿਓ। ਵੀਹ ਮਿੰਟ ਦੇ ਵਿੱਚ ਤੁਸੀਂ ਇੱਕ ਚੈਪਟਰ ਆਰਾਮ ਨਾਲ ਪੜ੍ਹ ਲਓਗੇ। ਤੁਸੀਂ ਵੀਹ ਮਿੰਟ ਦੇ ਵਿੱਚ ਜਦੋਂ ਤੁਸੀਂ ਇੱਕ ਚੈਪਟਰ ਪੜ੍ਹ ਲਿਆ, ਵੀਹ ਮਿੰਟ ਫੋਨ ਘੱਟ ਦੇਖ ਲਓ, ਕੀ ਹੋਣ ਲੱਗਾ? ਕੁਝ ਨਹੀਂ ਹੋਣ ਲੱਗਾ ਹੈਗਾ। ਵੀਹ ਮਿੰਟ ਦਾ ਤਾਂ ਪਤਾ ਵੀ ਨਹੀਂ ਲੱਗਦਾ ਹੈਗਾ ਵੀ ਵੀਹ ਮਿੰਟ ਕਦੋਂ ਨਿਕਲ ਗਏ। ਸੋ ਇਸ ਕਰਕੇ ਆਪਣੇ ਮੋਬਾਈਲ ਫੋਨ ਨੂੰ ਥੋੜ੍ਹਾ ਜਿਹਾ ਘਟਾ ਕੇ ਨਾ ਇੱਕ ਕਿਤਾਬ ਇੱਕ ਦਿਨ ਦੇ ਵਿੱਚ ਮਤਲਬ ਜ਼ਰੂਰ ਪੜ੍ਹੋ, ਯਾਨੀ ਕਿ ਇੱਕ ਚੈਪਟਰ, ਇੱਕ ਕਿਤਾਬ ਫੜ ਲਓ, ਉਹਦੇ ਮੰਨ ਕੇ ਚਲੋ ਪੰਜਾਹ ਚੈਪਟਰ ਨੇ ਹਨਾ, ਤੁਸੀਂ ਇੱਕ ਦਿਨ ਦੇ ਵਿੱਚ ਇੱਕ ਚੈਪਟਰ ਪੜ੍ਹਨਾ ਵਾ, ਯਾਨੀ ਕਿ ਤੁਸੀਂ ਪੰਜਾਹ ਦਿਨ ਦੇ ਵਿੱਚ ਤੁਸੀਂ ਇੱਕ ਕਿਤਾਬ ਪੜ੍ਹ ਲਓਗੇ ਤੁਸੀਂ। ਤੇ ਉਹ ਜਿਹੜੀ ਕਿਤਾਬ ਦੇ ਵਿੱਚ ਤੁਹਾਨੂੰ ਨੌਲੇਜ ਮਿਲੇਗੀ, ਸਿੱਖਣ ਨੂੰ ਮਿਲੇਗਾ, ਉਹ ਸਾਰਾ ਕੁਝ ਤੁਹਾਨੂੰ ਕਿਤੇ ਨਹੀਂ ਮਿਲੇਗਾ, ਉਹ ਸਿਰਫ ਤੁਹਾਨੂੰ ਕਿਤਾਬ ਚੋਂ ਹੀ ਮਿਲੇਗਾ। ਤੇ ਉਹ ਚੀਜ਼ਾਂ ਤੁਸੀਂ ਜਦੋਂ ਤੁਸੀਂ ਕਿਤਾਬਾਂ ਦੇ ਵਿੱਚ ਪੜ੍ਹੋਗੇ, ਉਹ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਅਪਲਾਈ ਕਰਕੇ ਦੇਖਿਓ, ਤੁਸੀਂ ਖੁਦ ਮਹਿਸੂਸ ਕਰੋਗੇ ਤੁਸੀਂ ਖੁਦ ਮਹਿਸੂਸ ਕਰੋਗੇ ਕਿ ਤੁਸੀਂ ਹੋਰ ਲੋਕਾਂ ਨਾਲੋਂ ਕਿਤੇ ਅੱਗੇ ਨਿਕਲ ਜਾਓਗੇ ਤੁਸੀਂ। ਸੋ ਜਿਹੜੀ ਸਾਡੀ ਤੀਜੀ ਹੈਬਿਟ ਆ, ਸਭ ਤੋਂ ਲਾਸਟ ਹੈਬਿਟ ਆ, ਉਹ ਹੈਗੀ ਹੈ ਜੀ ਹਮੇਸ਼ਾ ਮਤਲਬ ਛੇਤੀ ਸੌਣ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਾਡੇ ਲੋਕਾਂ ਦੀ ਮੈਂ ਆਦਤ ਦੇਖੀ ਆ, ਉਹ ਨਾ ਮੋਬਾਈਲ ਫੋਨ ਨਹੀਂ ਛੱਡਦੇਗੇ। ਸੌਣ ਲੱਗੇ ਮਤਲਬ ਰੀਲਾਂ ਦੇਖੀ ਜਾਣਗੇ ਇੰਸਟਾਗ੍ਰਾਮ ਦੇ ਉੱਤੇ, ਫੇਸਬੁੱਕ ਦੇ ਉੱਤੇ, WhatsApp ਦੇ ਉੱਤੇ, ਹਨਾ, ਇਹ ਚੀਜ਼ਾਂ ਦੇਖੀ ਜਾਣਗੇ ਤੇ ਉਹ ਸੌਂਦੇ ਬਹੁਤ ਲੇਟ ਆ। ਉਹ ਸੌਣਗੇ ਗਿਆਰਾਂ, ਬਾਰਾਂ, ਇੱਕ ਤਾਂ ਇੱਕ ਵੀ ਵਜਾ ਦਿੰਦੇ ਨੇ। ਜਦੋਂ ਉਹਨਾਂ ਨੂੰ ਇੱਕ ਵੱਜ ਜਾਂਦਾ ਤੇ ਜਿਹੜਾ ਬੰਦਾ ਇੱਕ ਵਜੇ ਸੌਊਗਾ ਯਾਰ, ਉਹ ਸਵੇਰੇ ਚਾਰ ਵਜੇ, ਪੰਜ ਵਜੇ ਕਿੱਥੋਂ ਉੱਠ ਜਾਏਗਾ? ਨਹੀਂ ਉੱਠ ਸਕਦਾ ਹੈਗਾ। ਕਿਉਂਕਿ ਜੇ ਅਸੀਂ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਵਾ, ਆਪਣੇ ਸਰੀਰ ਨੂੰ ਫਿੱਟ ਰੱਖਣਾ ਵਾ, ਅਸੀਂ ਮੈਂਟਲੀ ਫਿੱਟ ਹੋਣਾ ਵਾ, ਤਾਂ ਉਹਦੇ ਲਈ ਸਾਨੂੰ ਸੱਤ ਤੋਂ ਅੱਠ ਘੰਟੇ ਸਾਨੂੰ ਨੀਂਦ ਚਾਹੀਦੀ ਹੀ ਚਾਹੀਦੀ ਆ। ਜੇ ਅਸੀਂ ਸੱਤ ਤੋਂ ਅੱਠ ਘੰਟੇ ਨੀਂਦ ਨਹੀਂ ਲਵਾਂਗੇ, ਸਾਡਾ ਸਰੀਰ ਖਰਾਬ ਹੋ ਜਾਏਗਾ, ਅਸੀਂ ਮੈਂਟਲੀ ਅਨਫਿਟ ਹੋ ਜਾਵਾਂਗੇ। ਸੋ ਇਸ ਕਰਕੇ ਸਾਨੂੰ ਸੱਤ ਤੋਂ ਅੱਠ ਘੰਟੇ ਨੀਂਦ ਚਾਹੀਦੀ ਹੀ ਚਾਹੀਦੀ ਆ। ਸੋ ਸੋ ਇਸ ਕਰਕੇ ਹਮੇਸ਼ਾ ਕੋਸ਼ਿਸ਼ ਕਰਿਆ ਕਰੋ ਸਵੇਰੇ ਛੇਤੀ ਉੱਠਣ ਦੀ ਤੇ ਰਾਤ ਨੂੰ ਛੇਤੀ ਸੌਣ ਦੀ ਕੋਸ਼ਿਸ਼ ਕਰਿਆ ਕਰੋ। ਜਦੋਂ ਵੀ ਤੁਸੀਂ ਸੌਣਾ ਨਾ, ਮੋਬਾਈਲ ਫੋਨ ਨਹੀਂ ਦੇਖਣਾ ਹੈਗਾ। ਰਾਤ ਨੂੰ ਸੌਣ ਲੱਗੇ ਇੱਕ ਕਿਤਾਬ ਦਾ ਇੱਕ ਚੈਪਟਰ, ਕੋਈ ਵੀ ਕਿਤਾਬ ਦਾ ਇੱਕ ਚੈਪਟਰ ਤੁਸੀਂ ਜ਼ਰੂਰ ਪੜ੍ਹਨਾ। ਕਿਤਾਬ ਪੜ੍ਹ ਕੇ ਸੋਵੋ, ਕਿਉਂਕਿ ਜੋ ਤੁਸੀਂ ਪੜ੍ਹ ਕੇ ਸੋਵੋਗੇ ਨਾ, ਉਹ ਤੁਹਾਡੇ ਦਿਮਾਗ ਦੇ ਵਿੱਚ ਘੁੰਮੀ ਜਾਊਗੇ, ਉਹ ਉੱਦਾਂ ਦੇ ਸੁਪਨੇ ਤੁਹਾਨੂੰ ਆਉਣਗੇ। ਜੇ ਤੁਸੀਂ motivational ਕਿਤਾਬ ਦਾ ਕੋਈ ਵੀ ਇੱਕ ਚੈਪਟਰ ਤੁਸੀਂ ਪੜ੍ਹ ਕੇ ਰਾਤ ਨੂੰ ਸੋਵੋਗੇ, ਤਾਂ ਉਹਦੇ ਨਾਲ ਕੀ ਹੈ ਕਿ ਤੁਹਾਡੇ ਦਿਮਾਗ ਦੇ ਵਿੱਚ motivation ਚੱਲਦੀ ਰਹੇਗੀ ਵੀ ਜਿਹੜਾ ਤੁਹਾਡਾ ਆਉਣ ਵਾਲਾ ਕੱਲ੍ਹ ਹੋਏਗਾ ਉਹ ਬਹੁਤ ਵਧੀਆ ਹੋਏਗਾ, ਤੇ ਤੁਸੀਂ ਐਂ ਕਹੋਗੇ ਵੀ ਯਾਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਨਾ ਕੁਛ ਨਾ ਕੁਛ ਜ਼ਰੂਰ ਕਰਨਾ ਹੀ ਕਰਨਾ ਤੇ ਲੋਕਾਂ ਨਾਲੋਂ ਅੱਗੇ ਵਧਣਾ ਹੀ ਵਧਣਾ ਵਾ। ਸੋ ਇਹ ਤਿੰਨ ਕੰਮ ਆ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਨਾ ਤੁਸੀਂ ਅੱਜ ਤੋਂ ਹੀ ਮੰਨ ਕੇ ਚੱਲੋ, ਤੁਸੀਂ ਮੇਰੀ ਵੀਡੀਓ ਚਾਹੇ ਅੱਜ ਦੇਖ ਰਹੇ ਹੋ, ਚਾਹੇ ਕੱਲ੍ਹ ਦੇਖਦੇ ਹੋ, ਜਦੋਂ ਵੀ ਤੁਸੀਂ ਮੇਰੀ ਇਹ ਵੀਡੀਓ ਦੇਖਦੇ ਹੋ ਨਾ, ਤੇ ਜਿਹੜੇ ਆ ਮੈਂ ਤੁਹਾਨੂੰ ਤਿੰਨ ਕੰਮ ਦੱਸੇ ਨੇ, ਸਵੇਰੇ ਛੇਤੀ ਉੱਠਣਾ ਤੇ ਨੰਬਰ ਦੋ ਤੇ ਐਕਸਰਸਾਈਜ਼ ਕਰਨਾ ਤੇ ਇੱਕ ਡੇਲੀ ਕਿਤਾਬ ਪੜ੍ਹਨੀ ਤੇ ਰਾਤ ਨੂੰ ਛੇਤੀ ਸੌਣਾ, ਤੁਸੀਂ ਆਹ ਕੰਮ ਤੁਸੀਂ ਅਪਲਾਈ ਕਰ ਦਿਓ ਆਪਣੀ ਜ਼ਿੰਦਗੀ ਦੇ ਵਿੱਚ। ਮੈਂ ਤੁਹਾਨੂੰ ਗਰੰਟੀ ਦਿੰਦਾ, ਲਿਖ ਕੇ ਦਿੰਦਾ, ਤੁਸੀਂ ਸਿਰਫ ਇੱਕ ਮਹੀਨਾ, ਮੈਂ ਜ਼ਿਆਦਾ ਨਹੀਂ ਕਹਿੰਦਾ ਜੀ, ਸਿਰਫ ਇੱਕ ਮਹੀਨਾ ਇਹ ਚੀਜ਼ ਕਰਕੇ ਦੇਖ ਲਓ। ਇੱਕ ਮਹੀਨੇ ਬਾਅਦ ਤੁਸੀਂ ਦੇਖਣਾ ਤੁਹਾਡੀ ਜਿਹੜੀ ਲਾਈਫ ਆ, ਤੁਹਾਡੀ ਜਿਹੜੀ ਜ਼ਿੰਦਗੀ ਆ, ਬਹੁਤ ਜ਼ਿਆਦਾ ਬਦਲ ਜੇਗੀ, ਉਰਾਂ ਤੋਂ ਪਰਾਂ ਹੋ ਜਾਏਗੀ ਤੁਹਾਡੀ ਜ਼ਿੰਦਗੀ, ਤੁਸੀਂ ਹੋਰ ਲੋਕਾਂ ਨਾਲੋਂ ਬਹੁਤ ਅੱਗੇ ਨਿਕਲ ਜਾਓਗੇ ਜੀ। ਸੋ ਇੱਕ ਵਾਰ ਆਪਣੀ ਜ਼ਿੰਦਗੀ ਦੇ ਵਿੱਚ ਇਹ ਚੀਜ਼ ਜ਼ਰੂਰ ਅਪਲਾਈ ਕਰਕੇ ਦੇਖੋ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।